ਪੀਏ ਸਾਹਿਬ, ਪੀਏ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਠੀਕ, ਵਧੀਆ।
ਆਹ ਕੌਣ ਹੈ?
ਇਸ ਬੰਦੇ ਨੇ ਮੰਤਰੀ ਸਾਬ੍ਹ ਦਾ ਕੁੱਤਾ ਮਾਰਤਾ।
ਓਹੋ,
ਨਾਲੇ ਦਾਰੂ ਪੀ ਕੇ ਗੱਡੀ ਚਲਾਉਂਦਾ ਸੀ।
ਅੱਛਾ ਜੀ। ਉਹ ਆ ਓਏ,
ਮੈਂ ਤਾਂ ਨਹੀਂ ਪੀਤੀ ਜੀ।
ਦੇਖ ਲਓ, ਹਜੇ ਵੀ ਨਹੀਂ ਮੰਨਦਾ।
ਅਹ ਕੋਈ ਗੱਲ ਨਹੀਂ ਜਨਾਬ, ਇਹਦੇ ਵਰਗਿਆਂ ਨੂੰ ਚੰਗਾ ਕਰਨਾ ਸਾਨੂੰ ਆਉਂਦਾ ਹੈ। ਹੁਣੇ ਮਨਾ ਦਿੰਦੇ ਆ। ਬੈਠ ਓਏ। ਉਹ ਉਧਰ ਕਿੱਥੇ ਬੈਠ ਗਿਆ, ਇੱਧਰ ਬੈਠ। ਬਣਦਾ ਵੱਡਾ ਲਾਟ ਸਾਹਿਬ। ਇਹ ਆਪਣੀ ਮਸ਼ੀਨ ਹੈ ਜੀ, ਇਹਦੇ ਨਾਲ ਚੈੱਕ ਹੋ ਜਾਂਦਾ। ਮਾਰ ਫੂਕ। ਉਹ ਚੱਜ ਨਾਲ ਫੂਕ ਮਾਰ ਲੈ। ਐਂਟਰੀ ਆਈ ਨਹੀਂ, ਮੈਨੂੰ ਲੱਗਦਾ ਮਸ਼ੀਨ ਹੀ ਖਰਾਬ ਹੈ। ਅਹ ਪਰ ਤੁਸੀਂ ਘਬਰਾਓ ਨਾ, ਸਾਡਾ ਨਾਲ ਦੇ ਹਸਪਤਾਲ 'ਚ ਨਾ ਪਾਰਟਨਰਸ਼ਿਪ, ਮਤਲਬ ਟਾਈ ਅਪ ਚੱਲਦਾ ਹੈ। ਅਸੀਂ ਉੱਥੇ ਦੇ ਹਸਪਤਾਲ ਵਾਲੇ ਬੰਦਿਆਂ ਨੂੰ ਬੁਲਾ ਲੈਂਦੇ ਹੁੰਦੇ ਆ। ਤੁਸੀਂ ਚਲੋ। ਅਹ, ਹਾਂ ਬਿਲਕੁਲ ਜੀ।
ਚੰਗੀ ਤਰ੍ਹਾਂ ਸਭ ਗਰੀਬ।
ਹੋਰ ਚਾਹ ਪਾਣੀ ਪਿਲਾ ਦਿਓ।
ਚੰਗਾ ਜੀ, ਬਸ thank you ਜੀ।
ਚਾਹ ਪਾਣੀ ਨਹੀਂ ਪਿਲਾ ਕੇ ਗਏ। ਓਏ ਬਹਿ ਜਾ ਇੱਥੇ। ਹਾਂਜੀ ਡਾਕਟਰ ਸਾਹਿਬ ਆਓ ਜਰਾ। ਹਾਂ, ਇੱਕ ਮੁਰਗਾ ਆਪਣਾ ਬੰਦਾ ਆਇਆ। ਹਾਂ ਬਹਿ ਜਾ ਇੱਥੇ। ਆ ਦੇਖ, ਪਰਾਂ ਹੋ। ਫੇਸਬੁੱਕ ਤੇ ਪਾਉਂਗਾ।
ਕਿੱਥੇ ਬੰਦਾ, ਕਿੱਥੇ ਬੰਦਾ? ਹਾਂਜੀ।
ਤੁਸੀਂ ਬੁੱਗ ਹਸਪੀਟਲ ਤੋਂ ਆਏ ਹੋ?
ਹਾਂ ਹਾਂ,
ਪਰ ਉੱਥੋਂ ਤਾਂ ਦੂਜੇ ਡਾਕਟਰ ਆਉਂਦੇ ਹੁੰਦੇ ਆ।
ਉਹਦੀ ਟ੍ਰਾਂਸਫਰ ਹੋ ਗਈ, ਉਹ ਮੈਂ ਇੰਚਾਰਜ ਹੁਣ।
ਤੁਹਾਨੂੰ ਸਾਡੀ ਸੈਟਿੰਗ ਦਾ ਪਤਾ ਹੈ ਨਾ?
ਹਾਂ ਹਾਂ, ਸਭ ਪਤਾ ਮੈਨੂੰ।
ਉਹ ਕੌਣ ਨੇ?
ਇਹ ਨਵਾਂ ਟ੍ਰੇਨੀ ਆਇਆ, ਇੰਟਰਨਸ਼ਿਪ ਤੇ ਹੈ।
ਅੱਛਾ ਫੇਰ ਠੀਕ ਹੈ। ਵੈਸੇ ਤਾਂ ਅਸੀਂ ਵੱਡੇ ਕੰਮਾਂ ਲਈ ਡਾਕਟਰਾਂ ਨੂੰ ਬੁਲਾਉਂਦੇ ਆ, ਪਰ ਅੱਜ ਕੰਮ ਥੋੜਾ ਜਿਹਾ ਛੋਟਾ ਹੈ। ਇਸ ਬੰਦੇ ਦੀ ਨਾ ਦਾਰੂ ਚੈੱਕ ਕਰਨੀ ਹੈ ਤੇ ਮਸ਼ੀਨ ਸਾਡੀ ਹੋ ਗਈ ਖਰਾਬ।
ਕੋਈ ਨਹੀਂ, ਦੇਖ ਲੈਂਦੇ ਆ। ਦਿਓ ਜੀ।
ਇੱਕ ਮਿੰਟ, ਇੱਕ ਮਿੰਟ, ਇਹ ਕੀ ਕਰ ਰਹੇ ਹੋ? ਉਹ ਤੁਸੀਂ ਡਾਕਟਰ ਹੋ, ਮਕੈਨਿਕ ਨਹੀਂ ਹੋ।
ਉਹ
ਉਹ ਇਹਦੀ ਦਾਰੂ ਚੈੱਕ ਕਰਨੀ ਹੈ।
ਕਿੱਥੇ ਹੈ ਦਾਰੂ?
ਮੈਂ ਤਾਂ ਨਹੀਂ ਪੀਂਦਾ ਜੀ।
ਉਹ ਇਹ ਤਾਂ ਕਹਿੰਦਾ ਪੀਂਦਾ ਨਹੀਂ।
ਦੱਸਾਂ ਤੈਨੂੰ ਮੈਂ?
ਗੱਡੀ 'ਚ ਜੀ।
ਗੱਡੀ 'ਚ ਚੈੱਕ ਕਰ ਲੈਂਦੇ ਆ। ਚੱਲ ਚੱਲ, ਕਿਹੜੀ ਹੈ? ਦੇਸੀ ਹੈ?
ਉਹ ਡਾਕਟਰ ਸਾਹਿਬ, ਇਸ ਬੰਦੇ ਦੀ ਦਾਰੂ ਚੈੱਕ ਕਰਨੀ ਹੈ, ਕਿੰਨੀ ਪੀਤੀ ਹੈ।
ਉਹ ਡਾਕਟਰ ਸਾਹਿਬ, ਆ ਛੋਟੇ ਮੋਟੇ ਕੰਮ ਤੁਹਾਡੇ ਲੈਵਲ ਦੇ ਥੋੜੀ ਹੈ, ਅਸੀਂ ਕੱਲ ਹੀ ਬੈਠੇ ਆ। ਆਪਾਂ ਕਰਦੇ ਹਾਂ ਜੀ ਚੈੱਕ। ਆਹ ਦੇਖੋ ਆਪਰੇਟਸ।
ਅੰਡਰ ਟ੍ਰੇਨਿੰਗ ਹੈ, ਸਮਝਦਾਰ ਬੱਚਾ ਬੜਾ।
ਲੈ ਵੀ ਕਾਕਾ, ਚੱਲ ਇੱਥੇ ਖੜ ਤੇ।
ਮੈਂ ਨਹੀਂ ਜੀ ਪੀਤੀ।
ਉਹ ਤੂੰ ਖੜ ਤਾਂ ਸਹੀ। ਹੈਂ,
ਇਹ ਤਾਂ ਖੜ ਗਿਆ।
ਚੱਲ ਤੂੰ ਏਦਾਂ ਕਰ, ਇੱਕ ਲੱਤ ਚੱਕ ਕੇ ਦਿਖਾ।
ਉਹ ਇਹਨੇ ਤਾਂ ਇੱਕ ਲੱਤ ਵੀ ਚੱਕ ਲਈ।
ਚੱਲ ਲੱਤ ਥੱਲੇ ਕਰ, ਹੁਣ ਦੋਵੇਂ ਬਾਹਾਂ ਚੱਕ ਕੇ ਦਿਖਾ।
ਉਹ ਇਹਨੇ ਤਾਂ ਬਾਹਾਂ ਹੀ ਚੱਕ ਲਈਆਂ।
ਡਾਕਟਰ ਸਾਹਿਬ, ਮੈਨੂੰ ਲੱਗਦਾ ਇਹਨੇ ਪੀਤੀ ਨਹੀਂ ਹੈ।
ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਮੈਂ ਪੀਤੀ ਨਹੀਂ ਹੈ।
ਉਹ ਐਵੇਂ ਨਹੀਂ ਪੀਤੀ। ਉਹ ਬਾਈ ਤੇਰਾ ਇਹ ਆਪਰੇਟਸ ਹੀ ਖਰਾਬ ਹੈ।
ਇੱਦਾਂ ਤਾਂ ਹੋ ਨਹੀਂ ਸਕਦਾ। ਲਿਓ, ਮੈਂ ਤੁਹਾਨੂੰ ਹੁਣੇ ਚੈੱਕ ਕਰਕੇ ਦਿਖਾਣਾ।
ਹਾਂ ਤੂੰ ਆਪ ਚੈੱਕ ਕਰ।
ਹੈਂ?
ਆਏ ਕਰ, ਇੱਕ ਲੱਤ ਚੱਕ।
ਕੁਰਸੀ ਤੇ ਬੈਠ। ਮੈਨੂੰ ਲੱਗਦਾ ਤੁਹਾਡਾ ਆਪਰੇਟਸ ਠੀਕ ਹੈ। ਮੈਨੂੰ ਤਾਂ ਸ਼ੱਕ ਪੈਂਦਾ ਇਸ ਬੰਦੇ ਨੇ ਦਾਰੂ ਪੀਤੀ ਵੀ ਹੈ।
ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਮੈਂ ਨਹੀਂ ਪੀਤੀ।
ਡਾਕਟਰ ਸਾਹਿਬ, ਤੁਸੀਂ ਜਾਓ, ਨਾਲੇ ਇਹਨੂੰ ਵੀ ਲੈ ਜਾਓ।
ਤਾਰੀ, ਮੈਨੂੰ ਤੇਤੇ ਉਮੀਦ ਨਹੀਂ ਸੀਗੀ, ਕੱਲੇ ਕੱਲੇ ਹੀ ਪੀ ਲਈ
ਠੀਕ ਹੈ ਜਨਾਬ।
ਹਾਂ, ਜਾ ਤੂੰ। ਉਹ ਇਧਰ ਆ ਓਏ।
ਯਾਰ, ਇੱਕ ਗੱਲ ਸੁਣ, ਮੇਰੇ ਜੂਨੀਅਰ ਨੇ ਮੈਨੂੰ ਧੋਖਾ ਦਿੱਤਾ, ਕੱਲੇ ਹੀ ਦਾਰੂ ਪੀ ਗਿਆ।
ਡਾਕਟਰ ਸਾਹਿਬ, ਟੈਨਸ਼ਨ ਕਿਉਂ ਲੈਂਦੇ ਹੋ? ਗੱਡੀ ਭਰੀ ਪਈ ਹੈ।
ਹੈ? ਤੂੰ ਤਾਂ ਕਹਿੰਦਾ ਤਾਂ ਮੈਂ ਪੀਂਦਾ ਨਹੀਂ।
ਉਹ ਡਾਕਟਰ ਸਾਹਿਬ, ਅਸੀਂ ਤਾਂ ਮੱਛੀ ਵਾਂਗੂ ਪੀਦੀ ਹੈ।
ਅੱਛਾ, ਚੱਲ ਫਿਰ।
ਤੇ ਚਲੋ।
ਏ,
ਹਲੇ ਬੈਠ। ਉਹ ਮੰਤਰੀ ਜੀ ਦਾ ਕੁੱਤਾ ਮਾਰਦਾ।
ਉਹ ਨਹੀਂ।